ਮਗਰੋਂ ਕੋਈ ਗੱਲ ਨਾ ਹੋਊਗੀ।
ਚਲੋ ਉਹ ਤੇ ਗੱਲ ਠੀਕ ਹੈ ਤੁਹਾਡੀ, ਪਰ ਇਹ ਆ ਕਿ ਜੇ ਤੁਸੀਂ ਨਹੀਂ ਯਾਰ ਹੈ ਸਹੀ ਹੈ ਫਿਰ ਤੋਂ ਕਰੋ।
ਨਹੀਂ ਕੱਢਿਆ ਜਾਣ ਨੂੰ, ਪਰ ਕੀ ਕਰੀਏ, ਹੁਣ ਜਾਣਾ ਤੇ ਪੈਣਾ ਹੀ ਆ, ਵਿਹਲੇ ਵੀ ਨਹੀਂ ਰਿਹਾ ਜਾਣਾ।
ਮੈਂ ਤਾਂ ਕਹਿੰਦਾ ਤੂੰ ਬਾਹਰ ਦਾ ਖਹਿੜਾ ਛੱਡਦਾ, ਇੱਥੇ ਬੜਾ ਵਧੀਆ ਆਪਣਾ ਕੰਮ ਸੀ।
ਉਹ ਡੈਡੀ, ਕੰਮ ਤਾਂ ਇੱਥੇ ਹੈਗਾ ਸੀਗਾ, ਪਰ ਮੁੜ ਕੇ ਫਿਰ ਪੈਲੀਆਂ 'ਚ ਹੀ ਆ।
ਆਹੋ ਇਹ
ਹਨਾ, ਜਾਂ ਤੇ ਬੰਦਾ ਕੋਈ ਆਪਣਾ ਕੰਮ ਸ਼ੁਰੂ ਕਰੇ ਤੇ ਚੰਗਾ ਚੱਲਦਾ ਹੋਵੇ ਤੇ ਫੇਰ ਵਾ, ਹਨਾ।
ਆਹੀ ਤਾਂ ਗੱਲ।
ਨਾਲੇ ਇੱਕੋ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ।
ਚਲੋ ਜੀ।
ਹਲੋ, ਮੰਮੀ ਵੀ ਆਈ ਗਏ। ਮੰਮੀ, ਵਾਲ ਕਿਉਂ ਉੱਡਣ ਡੇ ਅੱਜ?
2 1।
ਹਲੋ, ਮੰਮੀ ਵੀ ਆਈ ਗਏ, ਆ ਜਾਓ ਵੀ।
ਪੁੱਤ, ਤੂੰ ਤੇ ਤਿਆਰੀ ਕਰਕੇ ਬਹਿ ਗਿਆ ਵਾ, ਹੋਈ ਜਾਂਦਾ ਵਾ।
ਉਹ ਮੈਂ ਤਾਂ ਰਮਨ ਇਹਨੂੰ ਸਮਝਾਉਣ ਡਿਆ ਹਾਂ ਕਿ ਐਡੀ ਛੇਤੀ ਨਹੀਂ।
ਯਾਰ ਗੱਲ ਹੀ ਕਹਿਣ ਡਿਆ।
2 1।
ਰਮਨ, ਮੈਂ ਇਹਨੂੰ ਗੱਲ ਲੈ।
ਖਾਣੇ ਖਾਣੇ ਆ ਨਾ,
2 1, 3 2 1।
ਰਮਨ, ਇਹ ਗੱਲ ਮੈਂ ਇਹਨੂੰ ਸਮਝਾਈ ਸੀ। ਲੈ ਮਾਸਟਰ, ਫਿਰ ਇਹ ਗੱਲ।
3 2 1।
ਯਾਰ ਆਹ ਭਾਜੀ ਇਹ ਤਾਂ।
2 1।
ਰਮਨ, ਇਹਨੂੰ ਮੈਂ ਗੱਲ ਸਮਝਾਈ ਸੀ ਵੀ ਅਜੇ ਤੂੰ ਦੋ ਚਾਰ ਦਿਨ ਰਹਿ, ਪਰ ਇਹ ਕਹਿੰਦਾ ਨਹੀਂ, ਘਰ ਵਿੱਚ ਕੋਈ ਗੱਲ ਹੋ ਜੂਗੀ।
ਪੁੱਤ, ਟਿਕਟ ਕਰਾਉਣ ਲੱਗਾ ਤੂੰ ਸਲਾਹ ਤੇ।
ਭੈਣ ਜੀ, ਇਹਨਾਂ ਨੇ ਚੁੱਪ।
2 1।
ਦੁਬਾਰਾ ਕਰਨਾ ਪੈਣਾ ਸਾਰਾ ਹੀ।
ਸਾਰਾ ਹੀ, ਸਾਰਾ ਹੀ।
3 2 1 ਕਹਿ ਕੇ ਲਵੇ ਤੇ।
2 1।
ਰਮਨ, ਇਹਨੂੰ ਮੈਂ ਸਮਝਾਇਆ ਸੀ ਵੀ
ਉਦਾਂ ਹੀ ਮੈਂ ਕਿਹਾ ਮੁੜ ਕੇ ਕੋਈ ਵੱਧ ਗੱਲ ਹੋਊਗੀ ਤੇ ਫਾਇਦਾ ਕੋਈ ਨਹੀਂਗਾ।
ਉਹ ਮੇਰੀ ਗੱਲ ਸੁਣ ਜੋਬਨ, ਡਰ ਡਰ ਕੇ ਕਿੰਨਾ ਚਿਰ ਇਦਾਂ ਟਾਈਮ ਕੱਢੇਗਾ?
ਉਹ ਨਹੀਂ, ਡਰਦਾ ਤਾਂ ਮੈਂ ਕੋ ਕਦੀ ਵੀ ਨਹੀਂ।
2 1।
ਤੇ ਤੁਸੀਂ ਆਪ ਧਿਆਨ ਰੱਖਿਓ ਥੋੜਾ ਜਿਹਾ, ਹੈਂ।
ਕੋਈ ਗੱਲ ਨਹੀਂ ਵੀਰ ਜੀ, ਸਾਰਾ ਧਿਆਨ ਰੱਖਾਂਗੇ। ਮੰਮੀ ਜੀ ਘਰ ਨੇ, ਮੈਂ ਘਰ ਵਾਂ। ਆ ਕੋਈ ਨਹੀਂ, ਫਿਕਰ ਨਾ ਕਰਿਓ ਤੁਸੀਂ ਕੋਈ।
ਕਿੱਦਾਂ ਕੋਪਾ ਯਾਰ, ਇੱਕ ਮਿੰਟ ਰੁਕ ਜਾ। ਹਾਂ, ਕੋਈ ਸੀਨ ਡਾਇਲੌਗ ਦੱਸ ਲੈਣ ਦੇ।
3 2 1 ਸਟਾਰਟ।
ਉਹ ਨਹੀਂ ਨਹੀਂ, 3 2 1 ਸਟਾਰਟ। ਉੱਥੇ ਬੈਠੇ ਹੋ।
1, 3 2 1।
ਬੱਤੀ ਬੰਦ ਹੋ ਗਈ ਜੇ। 3 2 1।
ਚੱਲ ਮੈਂ
ਕਹਿੰਦੇ ਉੱਥੇ ਬੈਠੇ ਹੋ, ਆਪੇ ਕਹਿੰਦੇ।
ਨਹੀਂ ਨਹੀਂ, ਆਪੇ ਕਹਿ ਦੇਣਾ ਉੱਥੇ ਬਹਿ ਜਾਓ।
ਉਹ ਸੂਟ ਚੁੱਕਦਾ, ਚਲੋ 3 2 1 2 1।
ਲੈ ਜੋਤ ਚਾਹ ਬਣਾ ਲਈ ਆ।
ਕੱਲਾ ਕੰਮ ਕਰਨ ਡਿਆ ਤੇ ਹੈ ਵੀ ਘਰ ਤੋਂ ਦੂਰ, ਉੱਥੇ ਜਾ ਕੇ ਅਸੀਂ ਦੋਵਾਂ ਥੇ
ਦੋਹੀਂ ਹੱਥੀਂ ਕਰ।
ਦੋਵਾਂ ਨੇ ਕੀ
ਉੱਥੇ ਜਾ ਉੱਥੇ ਡੈਡੀ ਫਿਰ ਇਹ ਫਾਇਦਾ ਹੋ ਜਾਣਾ ਨਾ ਵੀ ਮੈਂ ਤੇ ਜੋਤ ਨੇ ਇਕੱਠਿਆਂ ਕੰਮ ਕਰਨ ਡਿਆ ਪੈਣਾ।
2 1। ਜੋਬਨ, ਹੋ ਗਿਆ ਤਿਆਰ?
ਹਾਂਜੀ, ਤਿਆਰੀ ਜੇ।
ਚਲੋ ਫਿਰ ਚੱਲੀਏ।
ਬਸ ਚੱਲੀਏ, ਹੈਗਾ ਟਾਈਮ ਜੇ, ਮੈਂ ਨਾ ਰੁਕ ਜੀ ਥੋੜਾ ਚਿਰ।
ਉਹ ਚੱਲ ਅੱਧਾ ਘੰਟਾ ਅੱਗੇ ਤੇ ਜਾ ਕੇ ਬਹਿਵਾਂਗੇ ਉੱਥੇ।
ਆਹੋ, ਇਹ ਤਾਂ ਗੱਲ ਹੈਗੀ।
ਹਨਾ।
ਚੱਲੀਏ ਫਿਰ ਆਪਣੇ ਡੈਡੀ।
ਆਹੋ ਚਲੋ।
ਚਲੋ ਨਹੀਂ, ਤੁਸੀਂ ਕਹਿਣਾ ਵਾ ਪਿਆਰ ਰੱਖਿਓ ਆਪਣਾ।
ਪਹਿਲਾਂ ਸਾਡੀ ਖਲਾਸੀ ਕਰਾਉਣੀ ਚ। 2 1।
ਵੇਖ ਜੋਬਨ, ਤੁਸੀਂ ਹੁਣ ਚੱਲੇ ਦੋਵੇਂ ਭਰਾ, ਠੀਕ ਆ ਨਾ? ਤੇ ਮਨ ਦੇ ਵਿੱਚ ਕੋਈ ਆਪਣਾ ਰੱਖਣਾ ਨਹੀਂ ਸ਼ਿਕਵਾ। ਅਸੀਂ ਹੁਣ ਸਾਰਾ ਪਰਿਵਾਰ ਬੈਠੇ ਆ ਤੇ ਜੇ ਪਿਛਲੀਆਂ ਗੱਲਾਂ ਨਾਲ ਲੈ ਕੇ ਤੁਰਦੇ ਰਹੇ, ਅਵੇਲਾ ਯਾਰ।
ਗੰਡਲਾ।
2 1।
ਵੇਖ ਜੋਬਨ, ਅਸੀਂ ਬੈਠੇ ਆ ਸਾਰਾ ਪਰਿਵਾਰ ਤੇ ਤੂੰ ਹੁਣ ਚੱਲਿਆ ਵਾਂ ਬਾਹਰ। ਕੀ ਗੱਲ, ਹਾਸਾ ਕਰਦਾ?
ਉਹ ਤੇਰੇ ਬੈਠੇ ਆ, ਕਿਸੇ ਵੱਲ ਵੇਖੋ ਹੀ ਨਾ ਤੁਸੀਂ।
2 1।
ਵੇਖ ਜੋਬਨ, ਤੁਸੀਂ ਚੱਲਿਆ, ਤੂੰ ਚੱਲਿਆ ਬਾਹਰ ਕਹਿਣਾ।
ਚੱਲਿਆ ਮਕਲਾਵਾ ਲੈਣ। 2 1।
ਪਜਾਮਾ ਕੁੜਤਾ ਦਾ ਮੈਂ ਪਾਣੀ ਦਾ।
2 1।
ਜੋਬਨ ਪੁੱਤ, ਅਸੀਂ ਬੈਠੇ ਆ ਸਾਰਾ ਪਰਿਵਾਰ ਤੇ ਤੂੰ ਚੱਲਿਆ ਵਾ ਬਾਹਰ, ਠੀਕ ਆ ਨਾ? ਤੇ ਹੁਣ ਇਹ ਆ ਵੀ ਜਿਹੜਾ ਪਿਛਲਾ ਵਾ ਨਾ ਆਪਣਾ ਕੰਮ, ਗਿਲਵਾ ਸ਼ਿਕਵਾ, ਗਿਲਵਾ ਸ਼ਿਕਵਾ।
ਤੂੰ ਚੱਲਿਆ ਵਾ ਅਸਲ 'ਚ ਬਾਹਰ।
ਮੈਨੂੰ ਫੋਨ ਕਿੱਥੇ?
ਤੇ ਜਿਹੜੀਆਂ ਪਹਿਲੀਆਂ ਗੱਲਾਂ ਹੋਈਆਂ ਵਾ ਨਾ ਘਰ ਦੇ ਵਿੱਚ, ਉਹ ਤੇ ਪਾਓ ਮਿੱਟੀ।
ਕਿਆ ਆ ਗਿਆ?
ਚਲੋ।
ਨਹੀਂ ਗੱਲ। 2 1।
ਜੋਬਨ ਪੁੱਤ, ਤੂੰ ਚੱਲਿਆ ਵਾ ਬਾਹਰ ਤੇ ਅਸੀਂ ਬੈਠੇ ਆ ਸਾਰਾ ਪਰਿਵਾਰ।
ਉਹ ਮੈਂ ਤੇ ਡੈਡੀ ਜੀ ਕੋਈ ਗੱਲ ਕਰਦਾ ਨਹੀਂ।
ਤੂੰ ਦੱਸਿਆ ਨੀ ਮੰਮਾ ਤੂੰ।
ਤੂੰ ਉਦੋਂ।
ਦੱਸ ਹਾਂ।
3 2 1 ਸਟਾਰਟ।
ਤੂੰ ਸਿੱਧਾ ਯਾਰ ਕਹਿ ਕਰ 3।
ਐਕਸ਼ਨ।
ਐਕਸ਼ਨ।
ਡੈਡੀ ਜੀ, ਮੇਰੀ ਸੁਣੋ ਗੱਲ, ਮੈਂ ਕੋਈ ਪੰਗਾ ਕੋਈ ਵੀ ਨਹੀਂਗਾ ਪਾਉਂਦਾ ਘਰ 'ਚ, ਮੈਂ ਕੋਈ ਵੀ ਨਹੀਂ ਪੰਗਾ ਪਾਉਂਦਾ ਘਰ 'ਚ।
ਕੰਮ ਬਣਾ ਲਿਆ ਵਾ ਤੂੰ ਫੇਰ ਯਾਰ।
ਚਲੋ ਚਲੋ ਡੈਡੀ ਜੀ, ਘਰ 'ਚ ਗੱਲ ਕੋਈ ਨਹੀਂਗਾ ਹੁੰਦੀ। ਜਦੋਂ ਕੋਈ ਸਲਾਹ ਕਰਨੀ ਹੁੰਦੀ ਹੈ ਨਾ, ਜਿੱਦਾਂ ਹੁਣ ਬੈਠੇ ਆ, ਇਦਾਂ ਸਾਰੇ ਜਣੇ ਬਹਿ ਜਾ ਕਰੋ।
ਠੀਕ ਆ।
ਰੋਨੀ ਕਿਉਂ ਆ? ਚੁੱਪ ਕਰ।
ਦੀਦੀ ਨੇ ਮੇਰੇ
2 1।
ਰੋਨੀ ਕਿਉਂ ਆ? ਚੁੱਪ ਕਰ ਹਾਂ।
ਨਹੀਂ ਦੀਦੀ, ਬਸ ਉਦਾਂ ਹੀ।
ਨਾ ਨਾ, ਤੁਸੀਂ ਸਹੇਲੀਆਂ ਜੇ।
3 2 1।
ਪਰ ਆ
ਠੀਕ ਆ। ਤੇ ਭਾਜੀ ਤੇਰੇ ਚੱਲ ਗਏ ਆ? ਹਾਂਜੀ, ਭਾਜੀ।
2 1।
ਭਾਜੀ ਦਾ ਕਿੱਦਾਂ, ਚੱਲ ਗਏ ਬਾਹਰ?
ਹਾਂਜੀ, ਘਰੇ ਹੀ ਹੁੰਦੇ ਨੇ। ਠੀਕ ਆ। ਹਾਂਜੀ।
ਬੋਲਿਓ।
ਹੈਲੋ।
ਬੋਲੇ ਜੋਤ।
ਹੈਲੋ।
ਕੁਛ ਜੋਤ।
ਹੈਲੋ।
ਹੈਲੋ।
2 1।
ਤੇ ਘਰ ਦੇ ਠੀਕ ਰਹਿੰਦੇ ਤੇਰੇ?
ਨਹੀਂ, ਉਦਾਸ ਜੀ ਬੜੀ ਬੈਠੀ।
ਉਦਾਸ?
2 1 2 1।
ਜੋਤ, ਉਦਾਸ ਜੀ ਬੜੀ ਬੈਠੀ ਐ, ਫੈਮਿਲੀ ਠੀਕ ਆ?
ਸਾਰੇ ਵਧੀਆ ਆ ਦੀਦੀ, ਆਪਣੀ ਆਪਣੀ ਜਗ੍ਹਾ ਤੇ। ਬਸ ਨਾ ਦੀਦੀ ਕਹਤਾ ਯਾਰ, ਮੈਂ ਸੰਦੀਪ ਕਹਿਣਾ ਸੀ।
2 1।
ਜੋਤ।
ਮਗਰੋਂ ਕੋਈ ਗੱਲ ਨਾ ਹੋਊਗੀ।
ਚਲੋ ਉਹ ਤੇ ਗੱਲ ਠੀਕ ਹੈ ਤੁਹਾਡੀ, ਪਰ ਇਹ ਹੈ ਕਿ ਜੇ ਤੁਸੀਂ ਨਹੀਂ ਯਾਰ, ਹੈ ਸਹੀ ਹੈ, ਫਿਰ ਤੋਂ ਕਰੋ।
ਨਹੀਂ ਕੱਢਿਆ ਜਾਣ ਨੂੰ, ਪਰ ਕੀ ਕਰੀਏ, ਹੁਣ ਜਾਣਾ ਤੇ ਪੈਣਾ ਹੀ ਆ, ਵਿਹਲੇ ਵੀ ਨਹੀਂ ਰਿਹਾ ਜਾਣਾ।
ਮੈਂ ਤਾਂ ਕਹਿੰਦਾ ਤੂੰ ਬਾਹਰ ਦਾ ਖੇੜਾ ਛੱਡਦਾ, ਇੱਥੇ ਬੜਾ ਵਧੀਆ ਆਪਣਾ ਕੰਮ ਸੀ।
ਉਹ ਡੈਡੀ, ਕੰਮ ਤਾਂ ਇੱਥੇ ਹੈਗਾ ਸੀਗਾ, ਪਰ ਮੁੜ ਕੇ ਫੇਰ ਪੈਲੀਆਂ 'ਚ ਹੀ ਆ।
ਆਹੋ ਇਹ
ਹਨਾ, ਜਾਂ ਤੇ ਬੰਦਾ ਕੋਈ ਆਪਣਾ ਕੰਮ ਸ਼ੁਰੂ ਕਰੇ ਤੇ ਚੰਗਾ ਚੱਲਦਾ ਹੋਵੇ ਤੇ ਫੇਰ ਵਾ, ਹਨਾ?
ਆਹੀ ਤਾਂ ਗੱਲ।
ਨਾਲੇ ਇੱਕੋ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ।
ਚਲੋ ਜੀ।
ਹਲੋ, ਮੰਮੀ ਵੀ ਆਈ ਗਏ। ਮੰਮੀ, ਵਾਲ ਕਿਉਂ ਉੱਡਣ ਡੇ ਅੱਜ?
2 1।
ਹਲੋ, ਮੰਮੀ ਵੀ ਆਈ ਗਏ, ਆ ਜਾਓ ਵੀ।
ਪੁੱਤ, ਤੂੰ ਤੇ ਤਿਆਰੀ ਕਰਕੇ ਬਹਿ ਗਿਆ ਵਾ, ਹੋਈ ਜਾਂਦਾ ਵਾ।
ਉਹ ਮੈਂ ਤਾਂ ਰਮਨ ਇਹਨੂੰ ਸਮਝਾਉਣ ਡਿਆ ਹਾਂ ਕਿ ਏਡੀ ਛੇਤੀ ਨਹੀਂ।
ਯਾਰ ਗੱਲ ਹੀ ਕਹਿਣ ਆ।
2 1।
ਰਮਨ, ਮੈਂ ਇਹਨੂੰ ਗੱਲ ਲੈ।
ਖਾਣੇ ਖਾਣੇ ਆ ਨਾ?
2 1 3 2 1।
ਰਮਨ, ਇਹ ਗੱਲ ਮੈਂ ਇਹਨੂੰ ਸਮਝਾਈ, ਲੈ ਮਾਸਟਰ ਫਿਰ ਇਹ ਗੱਲ।
3 2 1।
ਯਾਰ ਆ ਭਾਜੀ ਇਹ ਤਾਂ।
2 1।
ਰਮਨ, ਇਹਨੂੰ ਮੈਂ ਗੱਲ ਸਮਝਾਈ ਵੀ ਅਜੇ ਤੂੰ ਦੋ ਚਾਰ ਦਿਨ ਰਹਿ, ਪਰ ਇਹ ਕਹਿੰਦਾ ਨਹੀਂ, ਘਰ ਵਿੱਚ ਕੋਈ ਗੱਲ ਹੋ ਜਾਊਗੀ।
ਪੁੱਤ, ਟਿਕਟ ਕਰਾਉਣ ਲੱਗਾ ਤੂੰ ਸਲਾਹ ਤੇ।
ਭੈਣ ਜੀ, ਇਹਨਾਂ ਨੇ ਚੁੱਪ।
2 1।
ਦੁਬਾਰਾ ਕਰਨਾ ਪੈਣਾ ਸਾਰਾ ਹੀ।
ਸਾਰਾ ਹੀ, ਸਾਰਾ ਹੀ।
3 2 1 ਕਹਿ ਕੇ ਲੰਮੇ ਪਏ।
2 1।
ਰਮਨ, ਇਹਨੂੰ ਮੈਂ ਸਮਝਾਇਆ ਸੀ ਵੀ
ਉਦਾਂ ਹੀ ਮੈਂ ਕਿਹਾ ਮੁੜ ਕੇ ਕੋਈ ਵੱਧ ਗੱਲ ਹੋਊਗੀ ਤੇ ਫਾਇਦਾ ਕੋਈ ਨਹੀਂਗਾ।
ਉਹ ਮੇਰੀ ਗੱਲ ਸੁਣ ਜੋਬਨ, ਡਰ ਡਰ ਕੇ ਕਿੰਨਾ ਚਿਰ ਇਦਾਂ ਟਾਈਮ ਕੱਢੇਗਾ?
ਉਹ ਨਹੀਂ ਡਰਦਾ ਤਾਂ ਮੈਂ ਕੋ ਕਦੀ ਵੀ ਨਹੀਂ।
2 1।
ਤੇ ਤੁਸੀਂ ਆਪ ਧਿਆਨ ਰੱਖਿਓ ਥੋੜਾ ਜਿਹਾ ਹੈਂ।
ਕੋਈ ਗੱਲ ਨਹੀਂ ਵੀਰ ਜੀ, ਸਾਰਾ ਧਿਆਨ ਰੱਖਾਂਗੇ। ਮੰਮੀ ਜੀ ਘਰ ਨੇ, ਮੈਂ ਘਰ ਵਾਂ। ਆ ਕੋਈ ਨਹੀਂ, ਫਿਕਰ ਨਾ ਕਰਿਓ ਤੁਸੀਂ ਕੋਈ।
ਕਦਾ ਕੋਪਾ ਯਾਰ, ਇੱਕ ਮਿੰਟ ਰੁਕ ਜਾ। ਹਾਂ, ਕੋਈ ਸੀਨ ਡਾਇਲੌਗ ਦੱਸ ਲੈਣ ਦੇ।
3 2 1 ਸਟਾਰਟ।
ਉਹ ਨਹੀਂ ਨਹੀਂ, 3 2 1 ਸਟਾਰਟ। ਉੱਥੇ ਬੈਠਿਓ।
1 3 2 1।
ਬੱਤੀ ਬੰਦ ਹੋ ਗਈ ਜੇ।
3 2 1। ਚੱਲ।
ਆਪੇ ਕਹਿੰਦੇ ਉੱਥੇ ਬੈਠੇ ਹੋ, ਆਪੇ ਕਹਿੰਦੇ।
ਨਹੀਂ ਨਹੀਂ, ਆਪੇ ਕਹਿੰਦਾ ਉੱਥੇ ਬਹਿ ਜਾਓ।
ਉਹ ਸੂਟ ਚੁੱਕਦਾ। ਚਲੋ 3 2 1 2 1।
ਲੈ ਜੋਤ ਚਾਹ ਬਣਾ ਲਈ ਆ।
ਕੱਲਾ ਕੰਮ ਕਰਨ ਡਿਆ ਤੇ ਹੈ ਵੀ ਘਰ ਤੋਂ ਦੂਰ, ਉੱਥੇ ਜਾ ਕੇ ਅਸੀਂ ਦੋਵਾਂ ਥੇ
ਦੋਹੀਂ ਹੱਥੀ ਗੱਲ।
ਉੱਥੇ ਜਾ ਉੱਥੇ ਡੈਡੀ ਫਿਰ ਇਹ ਫਾਇਦਾ ਹੋ ਜਾਣਾ ਨਾ ਵੀ ਮੈਂ ਤੇ ਜੋਤ ਨੇ ਇਕੱਠਿਆਂ ਕੰਮ ਕਰਨ ਡਿਆ ਪੈਣਾ।
2 1। ਜੋਬਨ, ਹੋ ਗਿਆ ਤਿਆਰ?
ਹਾਂਜੀ, ਤਿਆਰੀ ਜੇ।
ਚਲੋ ਫਿਰ ਚੱਲੀਏ।
ਬਸ ਚੱਲੀਏ, ਹੈਗਾ ਟਾਈਮ ਜੇ, ਮੈਂ ਨਾ ਰੁਕ ਜੀ ਥੋੜਾ ਚਿਰ।
ਉਹ ਚੱਲ ਅੱਧਾ ਘੰਟਾ ਅੱਗੇ ਤੇ ਜਾ ਕੇ ਬਹਿਵਾਂਗੇ ਉੱਥੇ।
ਆਹੋ, ਇਹ ਤਾਂ ਗੱਲ ਹੈਗੀ।
ਹਨਾ।
ਚੱਲੀਏ ਫਿਰ ਆਪਣੇ ਡੈਡੀ।
ਆਹੋ, ਚਲੋ।
ਚਲੋ ਨਹੀਂ, ਤੁਸੀਂ ਕਹਿਣਾ ਵਾ ਪਿਆਰ ਰੱਖਿਓ ਆਪਣਾ।
ਖਲਾਸੀ ਕਰਾਉਣੀ ਚਿਰ। 2 1।
ਵੇਖ ਜੋਬਨ, ਤੁਸੀਂ ਹੁਣ ਚੱਲੇ ਦੋਵੇਂ ਭਰਾ, ਠੀਕ ਆ ਨਾ? ਤੇ ਮਨ ਦੇ ਵਿੱਚ ਕੋਈ ਆਪਣਾ ਰੱਖਣਾ ਨਹੀਂ ਸ਼ਿਕਵਾ। ਅਸੀਂ ਹੁਣ ਸਾਰਾ ਪਰਿਵਾਰ ਬੈਠੇ ਆ ਤੇ ਜੇ ਪਿਛਲੀਆਂ ਗੱਲਾਂ ਲੈ ਕੇ ਤੁਰਦੇ ਰਹੇ, ਅਵੇਲਾ ਯਾਰ।
ਗੰਡਲਾ।
2 1।
ਵੇਖ ਜੋਬਨ, ਅਸੀਂ ਬੈਠੇ ਆ ਸਾਰਾ ਪਰਿਵਾਰ ਤੇ ਤੂੰ ਹੁਣ ਚੱਲਿਆ ਵਾਂ ਬਾਹਰ। ਕੀ ਗੱਲ, ਹਾਸਾ ਕਰਦਾ?
ਤੇਰੇ ਬੈਠੇ ਆ, ਵੇਖੋ ਹੀ ਨਾ।
2 1।
ਵੇਖ ਜੋਬਨ, ਤੁਸੀਂ ਚੱਲਿਆ, ਤੂੰ ਚੱਲਿਆ ਬਾਹਰ ਖਾਣਾ।
ਚੱਲਿਆ ਮਕਲਾਵਾ ਲੈਣ। 2 1।
ਪਜਾਮਾ ਕੁੜਤਾ ਦਾ ਮੈਂ ਪਾਣੀ ਦਾ।
2 1।
ਜੋਬਨ ਪੁੱਤ, ਅਸੀਂ ਬੈਠੇ ਆ ਸਾਰਾ ਪਰਿਵਾਰ ਤੇ ਤੂੰ ਚੱਲਿਆ ਵਾਂ ਬਾਹਰ, ਠੀਕ ਆ ਨਾ? ਤੇ ਹੁਣ ਇਹ ਆ ਵੀ ਜਿਹੜਾ ਪਿਛਲਾ ਵਾ ਨਾ ਆਪਣਾ ਕੰਮ, ਗਿਲਵਾ ਸ਼ਿਕਵਾ, ਗਿਲਵਾ ਸ਼ਿਕਵਾ।
ਤੂੰ ਚੱਲਿਆ ਵਾ ਅਸਲ 'ਚ ਬਾਹਰ।
ਮੈਨੂੰ ਫੋਨ ਕਿੱਥੇ?
ਤੇ ਜਿਹੜੀਆਂ ਪਹਿਲੀਆਂ ਗੱਲਾਂ ਹੋਈਆਂ ਵਾ ਨਾ ਘਰ ਦੇ ਵਿੱਚ, ਉੱਤੇ ਪਾਓ ਮਿੱਟੀ।
ਆ ਗਿਆ।
ਚਲੋ।
ਇੰਨੀ ਗੱਲ। 2 1।
ਜੋਬਨ ਪੁੱਤ, ਤੂੰ ਚੱਲਿਆ ਵਾਂ ਬਾਹਰ ਤੇ ਅਸੀਂ ਬੈਠੇ ਆ ਸਾਰਾ ਪਰਿਵਾਰ।
ਉਹ ਮੈਂ ਤੇ ਡੈਡੀ ਜੀ ਕੋਈ ਗੱਲ ਕਰਦਾ ਨਹੀਂ।
ਹੁੰਦੇ ਸਿਆਣੀ ਮੰਮਾ ਤੂੰ।
ਤੂੰ ਉਧਰ।
ਦੱਸ ਹਾਂ।
3 2 1 ਸਟਾਰਟ।
ਤੂੰ ਸਿੱਧਾ ਯਾਰ ਕਹਿ ਕਰ 3।
ਐਕਸ਼ਨ। ਡੈਡੀ ਜੀ, ਮੇਰੀ ਸੁਣੋ ਗੱਲ, ਮੈਂ ਕੋਈ ਪੰਗਾ ਕੋਈ ਵੀ ਨਹੀਂਗਾ ਪਾਉਂਦਾ ਘਰ 'ਚ। ਮੈਂ ਕੋਈ ਵੀ ਨਹੀਂ ਪੰਗਾ ਪਾਉਂਦਾ ਘਰ 'ਚ।
ਕੰਮ ਬਣਾ ਲਿਆ ਵਾ ਤੂੰ ਫੇਰ ਯਾਰ।
ਚਲੋ ਚਲੋ ਡੈਡੀ ਜੀ, ਘਰ 'ਚ ਗੱਲ ਕੋਈ ਨਹੀਂਗਾ ਹੁੰਦੀ। ਜਦੋਂ ਕੋਈ ਸਲਾਹ ਕਰਨੀ ਹੁੰਦੀ ਹੈ ਨਾ, ਜਿੱਦਾਂ ਹੁਣ ਬੈਠੇ ਆ ਇਦਾਂ ਸਾਰੇ ਜਣੇ ਬਹਿ ਜਾ ਕਰੋ।
ਠੀਕ ਆ।
ਰੋਨੀ ਕਿਉਂ ਆ? ਚੁੱਪ ਕਰ।
ਦੀਦੀ ਨੇ ਮੇਰੇ
2 1।
ਰੋਨੀ ਕਿਉਂ ਆ? ਚੁੱਪ ਕਰ ਹਾਂ।
ਨਹੀਂ ਦੀਦੀ, ਬਸ ਉਦਾਂ ਹੀ।
ਨਾ ਨਾ, ਤੁਸੀਂ ਸਹੇਲੀਆਂ ਜੇ।
3 2 1।
ਪਰ ਆ ਠੀਕ ਆ। ਤੇ ਭਾਜੀ ਤੇਰੇ ਚੱਲ ਗਏ ਆ? ਹਾਂਜੀ। ਭਾਜੀ
2 1।
ਭਾਜੀ ਦਾ ਕਿੱਦਾਂ, ਚੱਲ ਗਏ ਬਾਹਰ?
ਹਾਂਜੀ।
ਠੀਕ।
ਹਾਂਜੀ।
ਬੋਲਿਓ।
ਹੈਲੋ।
ਬੋਲੇ ਜੋਤ।
ਹੈਲੋ।
ਕੁਛ ਜੋਤ।
Hello hello.
2 1।
ਤੇ ਘਰ ਦੇ ਠੀਕ ਰਹਿੰਦੇ ਤੇਰੇ?
ਨਹੀਂ, ਉਦਾਸ ਜੀ ਬੜੀ ਬੈਠੀ।
ਉਦਾਸ ਪਰ
2 1 2 1।
ਜੋਤ, ਉਦਾਸ ਜੀ ਬੜੀ ਬੈਠੀ ਐ, ਫੈਮਿਲੀ ਠੀਕ ਆ?
ਸਾਰੇ ਵਧੀਆ ਆ ਦੀਦੀ, ਆਪਣੀ ਆਪਣੀ ਜਗ੍ਹਾ ਤੇ। ਬਸ ਨਾ ਦੀਦੀ ਕਹਤਾ ਯਾਰ, ਮੈਂ ਸੰਦੀਪ ਕਹਿਣਾ ਸੀ।
2 1।
ਜੋਤ।